ਇਹ ਕੰਮ ਤੇ ਲਾਗਤ ਕਿੰਨੀ ਆਈ ਸੀ, ਕਿੰਨਾ ਖਰਚਾ ਆ ਗਿਆ?
ਮੈਂ ਕਿਸੇ ਬੰਦੇ ਕੋਲੋਂ 20 ਰੁਪਏ ਮੰਗੇ, ਉਹਨੇ ਮੈਨੂੰ ਦੇ ਦਿੱਤੇ। ਪੰਜ ਪੀਰ ਵਾਲੇ ਬਾਬਾ ਜੀ ਹਨ, ਕਹਿੰਦੇ ਕੀ ਕਰੋਗੇ? ਮੈਂ ਕਿਹਾ ਚਾਹ ਦਾ ਕੰਮ ਕਰਾਂਗੇ। ਕਹਿੰਦੇ ਕਰ ਲਓਗੇ? ਮੈਂ ਕਿਹਾ ਠੀਕ, ਕਰ ਲਾਂਗੇ। ਆਪਣੇ ਦਿਲ ਨੂੰ ਸਮਝਾ ਲੈ ਮੈਂ ਕੰਮ ਕਰਦਾ ਤੇ ਭੱਜਣਾ ਨਹੀਂ, ਤੇ ਫੇਰ ਬੰਦਾ ਕੰਮ ਕਰ ਸਕਦਾ। ਜੇ ਇੱਕ ਦਿਨ ਨਾ ਆਏ, ਦੋ ਦਿਨ ਨਾ ਆਇਆ ਕੰਮ, ਚਾਰ ਦਿਨ ਨਾ ਆਇਆ, ਤੇ ਮੂੰਹ ਚੁੱਕ ਕੇ ਵੇਖਦੇ ਰਵਾਂਗੇ, ਗਾਹਕ ਕੋਈ ਨਹੀਂ, ਗਾਹਕ ਕੋਈ ਨਹੀਂ। ਜਦੋਂ ਦੇਣਾ ਰੱਬ ਨੇ ਦੇਣਾ, ਬੰਦੇ ਦਾ ਹੱਥ ਵੱਸ ਨਹੀਂ ਹੈਗਾ। ਇਹ ਚੀਜ਼ਾਂ ਨਹੀਂ ਵੀ ਨਸ਼ਾ ਲੱਗਦਾ ਨਹੀਂ, ਲਵਾਇਆ ਜਾਂਦਾ। ਯਾਰ ਸੱਜਣ ਜਿਹੜੇ ਹੁੰਦੇ ਨਾ, ਉਹ ਲਵਾ ਦਿੰਦੇ ਆ। ਸੰਗਤ ਉਹੋ ਜਿਹੀ ਹੁੰਦੀ ਹੈ, ਸੰਗਤ ਦਾ ਪ੍ਰਭਾਵ ਪੈ ਜਾਂਦਾ, ਤੇ ਉਸ ਪਾਸੇ ਤੁਰਿਆ ਰਹਿੰਦਾ ਉਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਅੱਜ ਫਿਰ ਤੁਹਾਨੂੰ ਇੱਕ ਨਵੀਂ ਸਟੋਰੀ ਲੈ ਕੇ ਆਇਆ, ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ। ਤਸਵੀਰਾਂ ਵਿੱਚ ਦੇਖ ਸਕਦੇ ਜੀ, ਇੱਕ ਇਹ ਜਿਹੜਾ ਬੋਰਡ ਹੈ, ਇਸ ਬੋਰਡ ਦੇ ਥੱਲੇ ਜਿਹੜਾ ਇੱਕ ਬਜ਼ੁਰਗ ਵੱਲੋਂ ਆਪਣੀ ਦੁਕਾਨ ਤਿਆਰ ਕੀਤੀ ਗਈ ਹੈ। ਤਾਂ ਲਗਭਗ 40 ਸਾਲ ਹੋ ਗਏ ਨੇ ਇਸੇ ਜਗ੍ਹਾ ਤੇ ਕੰਮ ਕਰਦੇ ਹੋਏ। ਜਿਹੜਾ ਚਾਹ ਦਾ ਕੰਮ ਕੀਤਾ ਜਾਂਦਾ, ਚਾਹ ਬਣਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ, ਆਪਣੇ ਘਰ ਦਾ ਖਰਚਾ ਚਲਾਇਆ ਜਾਂਦਾ ਹੈ। ਤਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪਰ ਤੁਹਾਨੂੰ ਇਹ 'ਚ ਖਾਸੀਅਤ ਦੱਸਣਾ ਚਾਹਾਂਗੇ ਕਿ ਚਾਹ ਬਣਾਉਣ ਦਾ ਤਰੀਕਾ ਸਾਰੀਆਂ ਥਾਵਾਂ ਤੇ ਬਦਲ ਗਿਆ ਹੋਇਆ ਹੈ। ਕਿਤੇ ਸਿਲੰਡਰ ਲੱਗ ਗਏ ਹੋਏ ਨੇ, ਕਿਤੇ ਇੰਡਕਸ਼ਨ ਲੱਗ ਗਏ ਹੋਏ ਨੇ, ਪਰ ਇੱਥੇ ਤੁਸੀਂ ਦੇਖ ਸਕਦੇ ਜੇ ਚੁੱਲ੍ਹੇ ਤੇ ਜਿਹੜੀ ਚਾਹ ਬਣਾਈ ਜਾਂਦੀ ਹੈ ਤਾਂ ਹਵਾ ਮਾਰਨ ਲਈ ਜਿਹੜੀ ਪੁਰਾਤਨ ਪੁਰਾਣੀਆਂ ਚੀਜ਼ਾਂ ਕਹਿ ਸਕਦੇ ਹੋ, ਉਹ ਵਰਤੀਆਂ ਜਾਂਦੀਆਂ ਨੇ। ਦੇਖ ਸਕਦੇ ਜੇ ਹੱਥ ਨਾਲ ਨਗੇੜਦੇ ਨੇ ਜਿਸ ਤਰੀਕੇ ਨਾਲ, ਇਸ ਤਰੀਕੇ ਨਾਲ ਜਿਹੜਾ ਭੱਠੀ ਨੂੰ ਗਰਮ ਕੀਤਾ ਜਾਂਦਾ ਹੈ ਅਤੇ ਭੱਠੀ ਤੇ ਜਿਹੜੀ ਚਾਹ ਬਣਾਈ ਜਾਂਦੀ ਹੈ। ਤਾਂ ਖਾਸ ਗੱਲ ਇੱਥੇ ਇਹ ਹੈ ਕਿ ਤੁਸੀਂ ਅੰਦਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਇੱਕ ਛੋਟੀ ਜਿਹੀ ਬੂਟੇ ਦਰਖਤ ਕਹਿ ਲਈਏ ਅਸੀਂ, ਬੋਹੜ ਦੇ ਥੱਲੇ ਜਿਹੜਾ ਆਪਣਾ ਇਹ ਦੁਕਾਨ ਪਾਈ ਗਈ ਹੈ। ਤਾਂ ਬੋਹੜ ਦਾ ਸਹਾਰਾ ਲੈ ਕੇ ਜਿਹੜਾ ਇੱਥੇ 40 ਸਾਲ ਗੁਜ਼ਾਰ ਲਏ ਗਏ ਨੇ, ਤਾਂ ਇੱਥੇ ਜਿਹੜਾ ਕੰਮ ਕੀਤਾ ਜਾ ਰਿਹਾ। ਤਾਂ ਹੁਣ ਅਸੀਂ ਗੱਲ ਵੀ ਕਰਾਂਗੇ ਕਿੰਨਾ ਸਮਾਂ ਇੱਥੇ ਹੋ ਗਿਆ, ਕਿਸ ਤਰੀਕੇ ਨਾਲ ਕੰਮ ਸ਼ੁਰੂ ਕੀਤਾ, ਇਹ ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਸਭ ਤੋਂ ਪਹਿਲੇ ਦੱਸੋ ਇੱਥੇ ਕਿੰਨਾ ਚਿਰ ਹੋ ਗਿਆ ਜੇ ਕੰਮ ਕਰਦੇ?
ਮੈਨੂੰ 43 ਸਾਲ ਲੰਘ ਗਏ ਆ, 44 ਸਾਲ ਸ਼ੁਰੂ ਹੋ ਗਏ।
ਬਾਬਾ ਜੀ, ਸਾਰੇ ਪਾਸੇ ਜੇਕਰ ਅਸੀਂ ਗੱਲ ਕਰੀਏ ਮਾਡਰਨ ਯੁੱਗ ਆ ਗਿਆ, ਤਾਂ ਤੁਸੀਂ ਅਜੇ ਪੁਰਾਤਨ ਤਰੀਕੇ ਨਾਲ ਜਿਹੜੀ ਚਾਹ ਇੱਥੇ ਬਣਾ ਰਹੇ ਜੇ ਚੁੱਲ੍ਹੇ ਦੇ ਉੱਤੇ। ਲੋਕਾਂ ਨੇ ਗੈਸ ਸਿਲੰਡਰ ਰੱਖ ਲਏ, ਤੇ ਤੁਹਾਡਾ ਦਿਲ ਨਹੀਂ ਕਰਦਾ ਕਿ ਗੈਸ ਸਿਲੰਡਰ ਤੇ ਬਣਾਈ ਜਾਵੇ?
ਗੱਲ ਪਤਾ ਕੀ ਹੈ, ਗੈਸ ਸਿਲੰਡਰ ਰੱਖਦੇ ਹਾਂ ਤਾਂ ਵੀ ਧੋਖਾ ਆ, ਸਟੋਵ ਰੱਖਦੇ ਹਾਂ ਤਾਂ ਵੀ ਧੋਖਾ। ਇਹ ਭੱਠੀ ਦਾ ਧੋਖਾ ਨਹੀਂ ਹੈਗਾ। ਮੈਂ ਇਸ ਕਰਕੇ ਭੱਠੀ 'ਤੇ ਚਾਹ ਬਣਾਉਂਦਾ ਹੁਣ। ਬੜੀ ਕੱਲ੍ਹ ਬਣੇਗੀ, ਮੈਂ ਕੋਲੇ ਥੋੜ੍ਹੇ ਹੋਰ ਪਾ ਦਾਂਗਾ, ਫਿਰ ਭਖ ਜਾਣੇ ਆ। ਹੈਂ, ਤੇ ਮੈਂ ਕਹਿੰਦਾ ਧੋਖਾ ਨਹੀਂ, ਨਾ ਮੈਂ ਧੋਖੇ ਵਾਲਾ ਕੰਮ ਕਰਦਾ।
ਬਾਬਾ ਜੀ, ਗੱਲ ਕਰੀਏ ਇੱਕ ਆਪਾਂ ਬੋਰਡ ਥੱਲੇ ਜਿਹੜਾ ਕੰਮ ਸ਼ੁਰੂ ਕੀਤਾ ਹੈ, ਇਹ ਕੰਮ ਤੇ ਲਾਗਤ ਕਿੰਨੀ ਆਈ ਸੀ, ਕਿੰਨਾ ਖਰਚਾ ਆ ਗਿਆ?
ਜਿਸ ਵੇਲੇ ਇੱਥੇ ਆਇਆ ਉਸ ਵੇਲੇ ਮੇਰੇ ਕੋਲ ਕੋਈ ਪੈਸਾ ਨਹੀਂ ਸੀ। ਮੈਂ ਕਿਸੇ ਬੰਦੇ ਕੋਲੋਂ 20 ਰੁਪਏ ਮੰਗੇ, ਉਹਨੇ ਮੈਨੂੰ ਦੇ ਦਿੱਤੇ। ਪੰਜ ਪੀਰ ਵਾਲੇ ਬਾਬਾ ਜੀ ਹਨ, ਕਹਿੰਦੇ ਕੀ ਕਰੋਗੇ? ਮੈਂ ਕਿਹਾ ਚਾਹ ਦਾ ਕੰਮ ਕਰਾਂਗੇ। ਕਹਿੰਦੇ ਕਰ ਲੋਗੇ? ਮੈਂ ਕਿਹਾ ਠੀਕ ਹੈ, ਕਰ ਲਾਂਗੇ ਜੀ। ਕਹਿੰਦੇ ਸੋਚ ਲਓ। ਮੈਂ ਕਿਹਾ ਸੋਚਿਆ ਗਿਆ ਜੀ। ਇੰਨਾ ਕੁ ਛੋਟਾ ਜਿਹਾ ਤੱਪੜ ਸੀ, ਮੈਂ ਕਿਹਾ ਮੈਨੂੰ ਦੇ ਦਿਓ। ਕਹਿੰਦੇ ਕੀ ਕਰੋਗੇ? ਮੈਂ ਕਿਹਾ ਮੀਂਹ ਆਏਗਾ, ਦੋ ਪਾਸਿਓਂ ਰੱਸੀਆਂ ਬੰਨ੍ਹ ਦਾਂਗੇ, ਬੋਹੜ ਨਾਲ ਜੱਫੀ ਪਾ ਦਾਂਗੇ ਕਿ ਦੋ ਸੋਟੀਆਂ ਲਾ ਲਾ, ਬੈਠੇ ਰਹਾਂਗੇ, ਭਿੱਜਾਂਗੇ ਨਹੀਂ। ਫਿਰ ਮੀਂਹ ਹਟ ਜਾਏਗਾ, ਫਿਰ ਸ਼ੁਰੂ ਹੋ ਜਾਏਗਾ। ਇਸ ਕਰਕੇ ਉਹਨਾਂ 20 ਰੁਪਿਆਂ ਦੇ ਨਾਲ ਹੀ ਮੈਂ ਮੁੜ ਕੇ ਮੈਨੂੰ ਮੰਗਣ ਦੀ ਲੋੜ ਨਹੀਂ ਪਈ, ਨਾ ਹੀ ਮੈਂ ਕਿਸੇ ਅੱਗੇ ਹੱਥ ਅਡਾਇਆ। ਉਹ ਤੋਂ ਬਾਅਦ 20 ਰੁਪਿਆਂ ਨਾਲ ਹੀ ਮੈਂ 40, 43, 44 ਸਾਲ ਜਿਹੜੇ ਆ ਨਾ ਮੇਰੇ ਇੱਥੇ ਬੋਰਡ ਥੱਲੇ ਲੱਗ ਗਿਆ।
ਬਾਬਾ ਜੀ, ਦੇਖਿਆ ਜਾਵੇ 20 ਰੁਪਏ ਲਾਗਤ ਬਹੁਤ ਘੱਟ ਹੁੰਦੀ ਹੈ, ਕਿਉਂਕਿ ਲੋਕੀ ਜੇਕਰ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਨ ਹਜ਼ਾਰਾਂ ਡੁੱਬ ਜਾਂਦੇ ਨੇ। ਤਾਂ ਕੀ
ਪਤਾ ਕੀ ਸੀ, ਉਹ ਧੇਲੀ ਕੱਪ ਚਾਹ ਸੀ, ਧੇਲੀ ਕਿਲੋ ਕੋਲਾ, 2 ਰੁਪਏ ਕਿਲੋ ਕੋਲਾ ਸੀ, 2 ਰੁਪਏ ਕਿਲੋ ਦੁੱਧ ਸੀ, 2 ਰੁਪਏ ਕਿਲੋ ਖੰਡ ਸੀ। ਇਹ ਸਾਰੇ ਸਸਤੇ ਸੌਦੇ ਹਨ। ਰੁਪਈਏ ਦੇ ਦੋ ਕੱਪ ਚਾਹ ਹੁਣ 10 ਰੁਪਏ ਦਾ ਹੋ ਗਿਆ ਹੈਂ, ਤੇ ਕਈ ਵੱਧ ਵੀ ਲੈਂਦੇ ਆ। ਤੇ ਇਸ ਕਰਕੇ ਮੈਂ ਉਹ 10 ਹੀ ਲਈ ਜਾਂਦਾ। ਮਹਾਰਾਜ ਕੋਲ ਮੰਗੀ ਦਾ, ਨਾ ਮੰਗਣੇ ਕਿਸੇ ਕੋਲੋਂ, ਨਾ ਦਵੇ, ਜੋ ਦੇਣਾ ਮੇਰੀ ਕਿਸਮਤ, ਮੇਰੇ ਮਹਾਰਾਜ ਨੇ ਮੈਨੂੰ ਦੇਈ ਜਾਣਾ।
ਜੇ ਗੱਲ ਕਰ ਲਈਏ ਦਿਨ ਦੇ ਵਿੱਚ ਕਿੰਨੇ ਚਾਹ ਦੇ ਕੱਪ ਲੱਗ ਜਾਂਦੇ ਨੇ?
ਅੱਜ ਦੀ ਗੱਲ ਕਰੇਗਾ, ਅੱਜ ਮੇਰੇ 20 ਕੱਪ ਚਾਹ ਹੋਈ ਖਾਲੀ। ਜੋ ਮੇਰੇ ਦੋ ਕੁ ਗਾਹਕ ਹੈਗੇ ਉਹ ਆਏ ਨਹੀਂ, ਉਹਨਾਂ ਕਰਕੇ 10-20 ਕੱਪ ਦਾ ਫਰਕ ਪੈ ਗਿਆ। ਉਹ ਤਾਂ 60, 50, 60, 70 ਕੱਪ, ਇਹ 80 ਕੱਪ ਵੀ ਚਾਹ ਹੋ ਜਾਂਦੀ ਹੈ। ਉਹੀ ਆ 200-250 ਰੁਪਇਆ ਮਿਲਦਾ, ਮੈਂ ਉਹ 'ਚ ਸ਼ੁਕਰ ਕਰ ਲੈਂਦਾ, ਜੋ ਦੇ ਦਿੱਤਾ ਮੇਰੇ ਕਰਮਾਂ 'ਚ ਉਹ ਮਿਲ ਗਿਆ।
ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਕਿੰਨੇ ਜੀ ਨੇ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ?
ਆਪ ਮੇਰਾ ਠੀਕ ਆ, ਚਾਰ ਬੱਚੇ ਆ, ਇੱਕ ਲੜਕਾ, ਤਿੰਨ ਲੜਕੀਆਂ ਨੇ ਤੇ ਦੋ ਟੀਚਰ ਲੱਗੀਆਂ ਨੇ, ਦੋ ਬੱਚੇ ਯੂਨੀਵਰਸਿਟੀ ਲੱਗੇ ਆ। ਹੈਂ, ਸਾਰੇ ਆਪੋ ਆਪਣੇ ਥਾਂ 'ਤੇ ਕੰਮ ਸੈੱਟ ਹੈਗਾ।
ਲੜਕੀਆਂ ਵਿਆਹੀਆਂ ਨੇ?
ਲੜਕੀਆਂ ਬੱਚੇ ਸਾਰੇ ਵਿਆਹੇ, ਮੈਂ ਆਪਣੇ ਜੋਗਾ ਹੀ ਹਾਂ, ਮੈਨੂੰ ਹੋਰ ਕੋਈ ਲੋੜ ਨਹੀਂ।
ਉਹਨਾਂ ਦਾ ਵਿਆਹ ਵੀ ਇੱਥੋਂ ਕੀਤਾ ਇਸੇ ਜਗ੍ਹਾ ਤੋਂ?
ਨਹੀਂ, ਰਲ ਮਿਲ ਕੇ ਕਰਦੇ ਹਾਂ ਤੇ ਆਹ ਰਲ ਮਿਲ ਕੇ ਕਰਨਾ ਹੀ, ਹੋਰ ਕਿਹਨੇ ਕਰਨਾ? ਵਿਆਹ ਜਿਹੜੇ ਹੋਣੇ ਆ ਤੇ ਉਹ ਮਾਂ ਪਿਓ ਹੈਗੇ, ਉਹਨੇ ਆਪਣੇ ਬੱਚਿਆਂ ਦਾ ਸੋਚਣਾ ਹੀ ਹੈ, ਤੇ ਰਲ ਮਿਲ ਕੇ ਕਰ ਲਿਆ। ਸਭ ਪੜ੍ਹੇ ਲਿਖੇ ਗ੍ਰੈਜੂਏਟ ਹੈਗੇ ਸਾਰੇ। ਹੁਣ ਨੂੰਹ ਰਾਣੀ ਉਹ ਬੈਂਕ 'ਚ ਲੱਗੀ ਆ, ਇੱਕ ਲੜਕਾ ਲੜਕੀ ਮੇਰੀ ਯੂਨੀਵਰਸਿਟੀ ਆ, ਦੋ ਲੜਕੀਆਂ ਮੇਰੀਆਂ ਟੀਚਰ ਲੱਗੀਆਂ ਨੇ। ਸਾਰੇ ਆਪੋ ਆਪਣੇ ਡਿਊਟੀਆਂ 'ਤੇ ਫਸੇ ਆ।
ਕੰਮ ਕਰਦੇ ਸਾਰੇ।
ਤੇ ਬਾਬਾ ਜੀ, ਜੇ ਗੱਲ ਕਰੀਏ ਜਿਹੜਾ ਬੋਰਡ ਥੱਲੇ ਆ ਸੈਟਅਪ ਲਾਇਆ, ਦੁਕਾਨ ਲਾਈ ਹੈ, ਜਦੋਂ ਮੀਂਹ ਕਣੀ ਆਉਂਦਾ, ਹਨੇਰੀ ਚੱਲਦੀ ਹੈ, ਉਸ ਟਾਈਮ?
ਦੁਕਾਨ ਆ ਜਾਏ ਯਾਰ, ਇਤਨੇ ਬਹਿਣਾ ਜਾਂ ਵਿੱਚ ਝੰਬ ਝੁੰਬ ਆਈ ਮੀਂਹ ਦੀ, ਇਹਨਾਂ ਨੂੰ ਪਰਦਾ ਇੱਥੇ ਰੱਖ ਲਈਦਾ, ਇਹ ਜਗ੍ਹਾ ਨਾ ਭੇਜਿਆ, ਬਾਕੀ ਕੋਈ ਗੱਲ ਨਹੀਂ। ਕਰਨਾ ਕੀ ਆ, ਇੰਨੇ ਸਾਲ ਲੰਘ ਗਿਆ, ਹੁਣ ਤੇ ਮੀਂਹ ਕਣੀ ਹਨੇਰੀ ਤੂਫਾਨ ਆਉਂਦੇ ਹੀ ਨਹੀਂ ਆ। ਜਦੋਂ ਪਹਿਲਾਂ ਆਉਂਦੇ ਸੀ, ਉਹਦੇ ਪਹਿਲੇ ਮਿੱਟੀ ਪੁੱਟ ਕੇ ਦਿੰਦੇ ਸੀ, ਤੂਫਾਨ ਇੰਨੇ ਹਨ। ਹੁਣ ਤੇ ਹਵਾ ਵਗ ਗਈ, ਮੀਂਹ ਆ ਗਿਆ, ਚੱਲ ਬੰਨੇ। ਅੱਗੇ ਲਾਗੇ ਲਾਗੇ ਬਾਗ ਹੁੰਦੇ ਸੀ, ਠੰਡੀਆਂ ਹਵਾਵਾਂ ਆਉਂਦੀਆਂ ਸੀ, ਪਿਆਲੀਆਂ ਸ਼ਟਾਲੇ ਬੀਜੇ ਹੁੰਦੇ ਹਨ, ਅਗਲੇ ਪਾਣੀ ਲਾਉਂਦੇ ਸੀ, ਆਵੇ ਠੰਡੀ ਹਵਾ ਆਉਂਦੀ ਗਰਮੀਆਂ ਨੂੰ, ਤੇ ਦੁਨੀਆ ਬਹਿ ਕੇ ਸੌਂ ਵੀ ਜਾਂਦੀ ਇੱਥੇ ਬੈਠੀ ਬੈਠੀ। ਇੰਨਾ ਕੁਛ ਸੀ।
ਬਾਬਾ ਜੀ, ਆਪਣੇ ਮੈਂ ਪੁੱਛਾਂਗਾ ਉਮਰ ਕਿੰਨੀ ਹੈ ਤੇ ਪਿਛੋਕੜ ਕਿੱਥੋਂ ਦਾ ਆਪਣਾ?
ਮੈਂ ਪਿਛੋਕੜ ਹੈਗਾ, ਮੈਂ ਲਾਲਪੁਰ ਵੱਡੇ ਵੀਲੇ ਦਾ, ਪਾਕਿਸਤਾਨ ਦਾ ਜਨਮ ਹੈਗਾ। ਤੇ ਪਾਕਿਸਤਾਨ ਜਦੋਂ 6-7 ਸਾਲ ਦੇ ਹੋਵਾਂਗੇ ਜਦੋਂ ਇੱਧਰ ਆ ਗਏ ਹਾਂ। ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ, ਹੈਂ। ਉੱਧਰ ਮੇਰੀ ਚੰਡੀਗੜ੍ਹ ਵਾਲੇ ਆਏ ਸੀ, ਉਹਨਾਂ ਨੇ ਬਣਾਈ ਵੀਡੀਓ ਤੋਂ ਮੈਨੂੰ ਲੈ ਕੇ ਚੰਡੀਗੜ੍ਹ ਸੱਦਿਆ ਉਹਨਾਂ। ਉਹਨਾਂ ਇੱਕ ਸਮਾਨ ਦਿੱਤਾ, ਚੰਗ ਜਿਹੜਾ ਪਲੇਟ ਆ, ਪਲੇਟ ਉੱਤੇ ਲਿਖਿਆ ਸੀ 10ਵਾਂ ਮਹੀਨਾ 1940 ਦਾ ਜਨਮ ਦਿਨ ਲਿਖਿਆ ਉਹਨਾਂ ਨੇ, ਉਹਦੇ ਹਿਸਾਬ ਨਾਲ। ਮੈਂ ਕਿਹਾ ਠੀਕ ਆ। ਹੁਣ ਨੂੰ ਤੇ ਬੜੀ ਦੂਰ ਤੱਕ ਰੱਬ ਦੇ ਜੀ ਆ, ਕੋਈ ਬੰਬਈ ਤੋਂ ਆ ਗਿਆ, ਕੋਈ ਕਿੱਥੋਂ ਤੱਕ ਆ ਗਿਆ, ਕੋਈ ਇੱਥੇ ਹਰਿਦੁਆਰ ਤੋਂ ਰਿਸ਼ੀਕੇਸ਼ ਹੈ, ਉੱਥੋਂ ਦੇ ਮਹਾਰਾਜ ਨਿਰਮਲ ਸਵਾਮੀ ਜੀ ਵੀ ਇੱਥੋਂ ਤੱਕ ਹੋ ਗਏ ਆ।
ਬਾਬਾ ਜੀ, ਜੇਕਰ ਗੱਲ ਕਰੀਏ ਤੁਸੀਂ ਜਿਸ ਤਰ੍ਹਾਂ 20 ਰੁਪਏ ਨਾਲ ਕੰਮ ਸ਼ੁਰੂ ਕੀਤਾ, ਅੱਜ ਕੱਲ੍ਹ ਦੇ ਨੌਜਵਾਨ ਕੰਮ ਕਹਿੰਦੇ ਬੇਰੁਜ਼ਗਾਰ ਆ, ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਜਿਵੇਂ ਤੁਸੀਂ?
ਗੱਲ ਪਤਾ ਕੀ ਹੈ, ਆਪਣੇ ਦਿਲ ਨੂੰ ਸਮਝਾ ਲੈ ਮੈਂ ਕੰਮ ਕਰਨਾ ਤੇ ਭੱਜਣਾ ਨਹੀਂ, ਤੇ ਫੇਰ ਬੰਦਾ ਕੰਮ ਕਰ ਸਕਦਾ। ਜੇ ਇੱਕ ਦਿਨ ਨਾ ਆਏ, ਦੋ ਦਿਨ ਨਾ ਆਇਆ ਕੰਮ, ਚਾਰ ਦਿਨ ਨਾ ਆਇਆ, ਤੇ ਮੂੰਹ ਚੁੱਕ ਕੇ ਵੇਖਦੇ ਰਵਾਂਗੇ, ਗਾਹਕ ਕੋਈ ਨਹੀਂ, ਗਾਹਕ ਕੋਈ ਨਹੀਂ। ਜਦੋਂ ਦੇਣਾ ਰੱਬ ਨੇ ਦੇਣਾ, ਬੰਦੇ ਦੇ ਹੱਥ ਵੱਸ ਨਹੀਂ ਹੈਗਾ। ਜੋ ਕਰਦਾ ਮਹਾਰਾਜ ਕਰਦਾ। ਹੁਣ ਇਹ ਅੱਜ ਦੀ ਗੱਲ ਆ, ਅੱਜ ਸਾਰੇ 20 ਕੱਪ ਚਾਹ ਵਿਕੀ ਹੋਣੀ ਆ, ਉਸ ਦਿਨ ਮੇਰੇ 40 ਕੱਪ ਚਾਹ ਹੋ ਜਾਂਦੀ ਸੀ। ਹੈਂ, 12 ਵਜੇ, 1 ਵਜੇ 40 ਕੱਪ ਚਾਹ ਹੋ ਜਾਂਦੀ ਸੀ। ਅੱਜ ਮੇਰੀ 20 ਕੱਪ ਚਾਹ ਹੋਈ ਹੈ। ਤੇ ਕੀ ਕਹਾਂਗਾ, ਮੈਂ ਚਲਾ ਜਾਵਾਂ, ਛੱਡ ਦੇਵਾਂ?
ਬਾਬਾ ਜੀ, ਹੁਣ ਜਿਵੇਂ ਕਿ ਤੁਹਾਡੀ ਉਮਰ 82 ਸਾਲ ਹੋ ਚੁੱਕੀ ਹੈ, ਠੀਕ ਹੈ, ਉਹਦੇ ਪੁਰਾਣੀਆਂ ਖੁਰਾਕਾਂ ਦੀ ਹੈ। ਅੱਜ ਕੱਲ੍ਹ ਦੀ ਪੀੜ੍ਹੀ ਜਿਵੇਂ ਦੇਖ ਰਹੇ ਜੇ, ਹਰ ਜਵਾਨ ਬੱਚਾ ਤੁਸੀਂ ਵੇਖ ਲਓ ਨਸ਼ਿਆਂ ਦੇ ਵਿੱਚ ਡੁੱਬਿਆ ਹੋਇਆ ਹੈ ਬੁਰੇ ਤਰੀਕੇ ਨਾਲ। ਪੰਜਾਬ ਜਿਹੜੀ ਜਵਾਨੀ ਆ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ। ਤੁਹਾਨੂੰ ਲੱਗਦਾ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਇੰਨੀ ਉਮਰ ਕੱਟ ਪਾਏਗਾ?
ਜਿਹੜਾ ਬੰਦਾ ਮਾੜੀ ਸੁਸਾਇਟੀ 'ਚ ਬਹਿ ਜਾਂਦਾ, ਉਹ ਆਪਣਾ ਬੇੜਾ ਗਰਕ ਹੋ ਜਾਂਦਾ। ਜੇ ਮਾੜੀ ਸੁਸਾਇਟੀ 'ਚ ਬਹੇਗਾ ਹੀ ਨਹੀਂ ਤੇ ਉਹਨੂੰ ਨਸ਼ਾ ਲੱਗੇਗਾ ਹੀ ਨਹੀਂ। ਜਦੋਂ ਨਸ਼ੇ ਵਾਲੇ ਦੇ ਕੋਲ ਨਹੀਂ ਜਾਣਾ ਤੇ ਸਾਨੂੰ ਨਸ਼ਾ ਥੋੜ੍ਹਾ ਲੱਗ ਪੈਣਾ। ਜਦੋਂ ਨਸ਼ੇ ਵਾਲੇ ਦੇ ਕੋਲ ਜਾਵਾਂਗੇ, ਉਹ ਵੀ ਸਾਨੂੰ ਚੁੰਡੀ ਦੇਣਗੇ, ਲਾ ਕੇ ਵੇਖ, ਲਾ ਕੇ ਵੇਖ, ਇੱਕ ਵਾਰ, ਦੋ ਵਾਰ, ਚਾਰ ਵਾਰ ਲਵਾ ਲੈ, ਮੁੜ ਕੇ ਕੋਲੋਂ ਪੈਸੇ ਖਰਚਣੇ ਪੈਣਗੇ। ਜਿੱਦਾਂ ਤੁਸਾਂ ਪੈਸੇ ਕੋਲੋਂ ਖਰਚ ਲਏ, ਫਿਰ ਤੁਹਾਨੂੰ ਨਸ਼ਾ ਲੱਗ ਗਿਆ।
ਇਹ ਚੀਜ਼ਾਂ ਨਹੀਂ ਕਿ ਨਸ਼ਾ ਲੱਗਦਾ ਨਹੀਂ, ਲਵਾਇਆ ਜਾਂਦਾ। ਯਾਰ ਸੱਜਣ ਜਿਹੜੇ ਹੁੰਦੇ ਨਾ, ਉਹ ਲਵਾ ਦਿੰਦੇ ਆ। ਸੰਗਤ ਉਹੋ ਜਿਹੀ ਹੁੰਦੀ ਹੈ, ਸੰਗਤ ਦਾ ਪ੍ਰਭਾਵ ਪੈ ਜਾਂਦਾ ਤੇ ਉਹ ਪਾਸੇ ਤੁਰਿਆ ਰਹਿੰਦਾ ਉਹ।
ਬਾਬਾ ਜੀ, ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਵੱਲੋਂ ਕਦੀ ਕਿਹਾ ਨਹੀਂ ਜਾਂਦਾ, ਪਾਪਾ ਕਾਫੀ ਉਮਰ ਹੋ ਗਈ ਹੈ, ਘਰੇ ਰੈਸਟ ਕਰੀਏ?
ਕਹਿੰਦੇ ਨੇ, ਸਾਰੇ ਹੀ ਕਹਿੰਦੇ ਆ। ਇਹ ਆ ਕਿ ਮੇਰਾ ਦਿਲ ਨਹੀਂ ਲੱਗਦਾ ਘਰ। ਕਿਉਂ? ਦੋ, ਇੱਕ ਪੋਤਰੀ ਪੋਤਰਾ, ਉਹਨਾਂ 7:30 ਵਜੇ ਸਕੂਲ ਚਲੇ ਜਾਣਾ, ਉਹਨਾਂ 1-1:30 ਵਜੇ ਤੱਕ ਆਉਣਾ। ਘਰ ਦੀ ਨਾਲ ਦੀ ਹੈ, ਉਹਨੇ ਘਰ ਰਹਿਣਾ। ਮੇਰਾ ਇਕੱਲੇ ਦਾ ਦਿਲ ਨਹੀਂ ਲੱਗਦਾ। ਮੈਂ ਕੋਠੇ ਚੁਬਾਰੇ 'ਚ ਰਹਿਣਾ, ਉੱਤੇ ਟੈਲੀਵਿਜ਼ਨ ਲੱਗਾ, ਮੈਂ ਵੇਖਦਾ ਰਹਿਣਾ। ਲੇਕਿਨ ਸੋਮਵਾਰ ਛੁੱਟੀ ਹੁੰਦੀ, ਮੈਂ ਬਹੁਤ ਦੁਖੀ ਹੁੰਦਾ। ਕਿਉਂ? ਘਰਦਿਆਂ ਥੱਲੇ ਰਹਿਣਾ, ਮੈਂ ਕੋਠੇ ਟੰਗੇ ਰਹਿਣਾ ਧੁੱਪੇ, ਤੇ ਬੱਚੇ ਜਦੋਂ ਆਉਣੇ ਉਦੋਂ ਰੌਣਕ ਲੱਗ ਜਾਣੀ ਆ, ਤੇ ਫਿਰ ਕੋਈ ਗੱਲ ਨਹੀਂ, ਬੈਠੇ ਰਹਾਂਗੇ। ਕਦੀ ਆ ਗਿਆ ਕੋਲ ਆ ਗਿਆ, ਕੋਈ ਥੱਲੇ ਬਹਿ ਗਿਆ, ਕਿੱਧਰ ਚਲਾ ਗਿਆ, ਇੱਥੇ ਫਿਰ ਤੇ ਟਾਈਮ ਕੱਢ ਲਈਦਾ।
ਤਾਂ ਜੇ ਗੱਲ ਕਰੀਏ, ਸੋਹਣਾ ਗੁਜ਼ਾਰਾ ਹੋ ਜਾਂਦਾ ਇੱਥੋਂ, ਰੋਜ਼ੀ ਰੋਟੀ ਵਧੀਆ ਚੱਲ ਜਾਂਦੀ ਹੈ?
ਕਰਨ ਵਾਲਾ ਮਹਾਰਾਜ ਆ। ਮੈਂ ਤੇ ਆਪਣੇ ਆਸਰੇ ਆਨਾ। ਇੱਕ ਮੈਂ ਪੋਤਰੇ ਵਾਸਤੇ ਦੁੱਧ ਤੇ ਖਾਣਾ ਸਭ ਕੁਛ, ਬਾਕੀ ਹੋਰ ਮੈਨੂੰ ਨਾ ਕਿਸੇ ਨੇ ਪੈਸਾ ਮੰਗਣਾ, ਨਾ ਮੈਂ ਕਿਸੇ ਨੂੰ ਦੇਣਾ। ਜੇ ਕੋਈ ਥੋੜ੍ਹੇ ਬਹੁਤ ਲੋੜ ਪਈ ਤਾਂ ਦੇ ਦਈਦੇ ਆ, ਨਹੀਂ ਤੇ ਠੀਕ ਹੈ। ਉੱਥੋਂ ਸਵੇਰੇ 8 ਵਜੇ ਘਰੋਂ ਚੱਲੀਦਾ, ਸ਼ਾਮ ਨੂੰ 6, 6:15 ਵਜੇ ਤੋਂ ਤੁਰ ਜਾਈਦਾ ਤੇ ਘਰ ਪਹੁੰਚ ਜਾਈਦਾ। ਘਰ ਜਾ ਕੇ ਕੋਠੇ ਬਹਿ ਜਾਈਦਾ, ਰੱਬ ਰੱਬ ਕਰੀ ਜਾਈਦਾ ਹੈਂ। ਮੁੜ ਕੇ ਟੈਲੀਵਿਜ਼ਨ ਲਾ ਲਿਆ, ਚਲੋ ਜੀ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਹੁਤ। ਤਾਂ ਇਹ ਸਨ ਸਾਡੇ ਨਾਲ ਬਜ਼ੁਰਗ ਜਿਨ੍ਹਾਂ ਦਾ ਪਿਛੋਕੜ ਪਾਕਿਸਤਾਨ ਤੋਂ ਹੈ। ਤਾਂ 40 ਸਾਲ ਹੋ ਗਏ ਨੇ ਇੱਕ ਬੋਰਡ ਦੇ ਥੱਲੇ ਚਾਹ ਦਾ ਕੰਮ ਕਰਦੇ ਹੋਏ। ਤਾਂ ਸਭ ਤੋਂ ਵੱਡੀ ਗੱਲ ਹੈ ਕਿ 20 ਰੁਪਏ ਦੇ ਨਾਲ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ ਗਿਆ ਸੀ, ਤਾਂ ਉਸੇ ਨਾਲ ਹੀ ਤਿੰਨ ਲੜਕੀਆਂ ਦੇ ਜਿਹੜੇ ਵਿਆਹ ਵੀ ਕੀਤੇ ਨੇ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ, ਤਾਂ ਸੋਹਣਾ ਗੁਜ਼ਾਰਾ ਜਿਹੜਾ ਕਰ ਰਹੇ ਨੇ। ਤਾਂ ਆਉਣ ਵਾਲੀ ਪੰਜਾਬ ਦੀ ਨੌਜਵਾਨੀ ਨੂੰ ਵੀ ਇਹ ਸਿੱਖ ਦਿੱਤੀ ਜਾ ਰਹੀ ਹੈ, ਕੰਮ ਕਰੋਗੇ ਤਾਂ ਅੱਗੇ ਵਧੋਗੇ ਤੇ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਮਾੜੀ ਸੰਗਤ ਦਾ ਅਸਰ ਜ਼ਰੂਰ ਹੁੰਦਾ ਹੈ, ਚਾਹੇ ਨਸ਼ਿਆਂ 'ਚ ਹੋਵੇ, ਚਾਹੇ ਕਿਸੇ ਗਲਤ ਕੰਮ 'ਚ ਹੋਵੇ, ਤਾਂ ਇਹਨਾਂ ਤੋਂ ਪਰਹੇਜ਼ ਕਰਨਾ ਜ਼ਰੂਰੀ ਹੈ। ਤੁਹਾਡੇ ਨਾਲ ਹੋਰ ਸਟੋਰੀਆਂ ਲੈ ਕੇ ਰੂਬਰੂ ਜਲਦੀ ਹੋਵਾਂਗੇ। ਕੈਮਰਾ ਪਰਸਨ ਦਵਿੰਦਰ ਮਹਿਰਾ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।